ਤੇ ਫੁੱਲਾਂ ਵਾਲੀ ਰਜਾਈ ਤੋਂ ਅਸੀਂ ਸ਼ੁਰੂ ਹੋਏ ਸੀ ਤੇ ਪਹਿਲੀ ਕੈਸਟ ਨਾਲ ਹੀ ਆਪਾਂ ਵਰਲਡ ਲੈਵਲ ਦੇ ਸਿੰਗਰ ਸੀਗੇ।
ਹੂੰ ਜੀ। ਅੱਜ ਹਰ ਕੋਈ YouTube ਦੇ ਉੱਤੇ, Instagram ਦੇ ਉੱਤੇ ਸਰਚ ਮਾਰ ਰਿਹਾ ਹੈਗਾ ਸਾਗਰ ਦੀ ਵੋਹਟੀ। ਤੁਹਾਡੇ ਪੁਰਾਣੇ ਗੀਤ, ਜਿਵੇਂ ਤੁਸੀਂ ਫੁੱਲਾਂ ਦੀ ਰਜਾਈ ਦੀ ਗੱਲ ਕੀਤੀ ਹੈ ਜਾਂ ਅਸੀਂ ਹੋਰ ਗੀਤਾਂ ਨੂੰ ਚੱਕੀਏ, ਮੈਂ ਵੀ ਜਦੋਂ ਆ ਰਿਹਾ ਸੀ ਨਾ ਅੱਜ ਪਟਿਆਲੇ ਤੋਂ, ਅਸੀਂ ਵੀ ਰਸਤੇ ਦੇ ਵਿੱਚ ਗੀਤ ਸੁਣਦੇ ਆ ਰਹੇ ਸੀਗੇ ਸਾਰੇ, ਹਨਾ, ਤਾਂ ਉਹ ਚੀਜ਼ਾਂ ਰਿਪੀਟ ਹੋਣ ਲੱਗ ਗਈਆਂ ਨੇ
ਹਾਂਜੀ, ਬਸ ਉਹ ਉਹੋ ਹੀ ਸੁਣੀ ਜਾਂਦੇ ਆ ਜੀ। ਉਹਨਾਂ ਲਈ ਅਜੇ ਪੁਰਾਣਾ ਨਹੀਂ ਹੋਇਆ ਜੀ, ਸਾਡੇ ਲਈ ਵੀ ਨਹੀਂ ਪੁਰਾਣਾ ਹੋਇਆ, ਪਰ ਉਹਨਾਂ ਲਈ ਪੁਰਾਣਾ ਨਹੀਂ ਹੋਇਆ।
ਜੀ। ਮੈਡਮ ਸ਼ਰਨਜੀਤ ਲਈ ਸਵਾਲ ਆ ਮੇਰਾ, ਮੈਡਮ ਤੁਹਾਡੀ ਮੁਲਾਕਾਤ ਕਿਵੇਂ ਹੁੰਦੀ ਆ ਸਾਗਰ ਜੀ ਦੇ ਨਾਲ? ਕਹਿੰਦੇ ਬੜਾ ਇੰਟਰਸਟਿੰਗ ਕਿੱਸਾ ਸੀਗਾ।
ਮੈਂ ਸਕੂਲ ਟਾਈਮ ਥੋੜ੍ਹਾ ਬਹੁਤਾ ਗਾਉਂਦਾ ਸੀਗਾ। ਇਹ ਮੇਰੇ ਪਿੰਡ ਗਾਉਣ ਆਏ ਸੀ, ਉਦੋਂ ਤੇ ਸੁਪਰਸਟਾਰ ਸੀ ਤੇ ਗਾਉਣ ਆਏ ਸੀ, ਤੇ ਬਸ ਫਿਰ ਮੈਂ ਉੱਥੇ ਸਟੇਜ ਤੇ ਇਹਨਾਂ ਨੂੰ ਪੈਸੇ ਦੇਣ ਆਈ।
ਅਸੀਂ ਕੋਈ ਜੋੜੀ ਗਾਉਣ ਵਾਸਤੇ ਨਹੀਂ ਇਕੱਠੇ ਹੋਏ, ਇਹ ਤੇ ਪਰਮਾਤਮਾ ਨੇ ਮੇਲ ਮੇਲ ਦਿੱਤਾ। ਉਹਨੇ ਧੁਰੋਂ ਲਿਖਿਆ ਸੀ ਸੰਜੋਗ ਔਰ ਜਨਮਾਂ ਜਨਮਾਂਤਰਾਂ ਦਾ ਸੰਜੋਗ ਹੈ।
ਤੁਹਾਨੂੰ ਸਭ ਤੋਂ ਪਹਿਲੀ ਕਾਲ ਕਿਹਦੀ ਆਉਂਦੀ ਹੈ? ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਸਾਡੀ ਯਾਰ ਆਹ ਗਾਣੇ ਦੇ ਵਿੱਚ ਇੱਕ ਕਲਿੱਪ ਵਾਇਰਲ ਹੋ ਰਹੀ?
ਸਭ ਤੋਂ ਪਹਿਲਾ ਫੋਨ ਮੇਰੇ ਬੇਟੇ ਦਾ ਹੀ ਆਇਆ,
Indica ਕਾਰ ਵਾਲਾ ਵੀ ਇਹ ਗਾਣਾ ਜਿਹੜਾ ਬੜਾ ਜ਼ੋਰ ਫੜ ਗਿਆ, ਬਸ ਇਦਾਂ ਬੱਚੇ ਨੇ ਦੱਸਿਆ, ਉਸ ਤੋਂ ਦਸ ਮਿੰਟ ਬਾਅਦ ਤੇ ਚੈਨਲਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ। ਜਦੋਂ ਡੈਕ ਦੀਆਂ ਰੀਲਾਂ ਸੀ ਉਦੋਂ ਵੀ ਆਪਾਂ ਲਾਈਨ ਲੱਗ ਕੇ ਵਿਕੇ ਆ।
ਹੂੰ
ਉਹ ਪੰਜਾਬੀਆਂ ਦੀ ਮਿਹਰਬਾਨੀ, ਇਹ ਸਾਡੇ ਰੱਬ ਨੇ।
ਇਹ ਜੋ Indica ਕਾਰ ਦੇ ਉੱਤੇ ਤੁਸੀਂ ਗੀਤ ਲਿਖਿਆ, Indica ਕਾਰ ਤੁਹਾਡੇ ਕੋਲ ਹੁੰਦੀ ਸੀ, ਚਲਾਈ ਤੁਸੀਂ ਵੀ?
ਜਦੋਂ ਇਸ ਲਾਈਨ 'ਚ ਆਏ, ਮੈਂ ਗਰੀਬ ਘਰ ਚੋਂ ਉੱਠਿਆ ਜੀ, ਤੇ ਇਹ ਪਹਿਲੀ ਕਾਰ ਮੇਰੇ ਕੋਲ ਇਹੋ Indica.
ਉਹੀ ਲਈ।
ਉਦੋਂ ਇਹ ਗੱਡੀ ਸਭ ਤੋਂ ਵਧੀਆ ਇਹੋ ਹੀ ਸੀਗੀ, ਮਤਲਬ ਆਮ ਵਰਗ ਲਈ ਸਭ ਤੋਂ ਬੈਸਟ ਇਹ ਸੀਗੀ।
ਹੂੰ ਅੱਛਾ, ਮੈਡਮ ਇਹ ਗੱਲ ਕਹਿੰਦੇ ਸੀ ਕਿ ਮੈਨੂੰ ਕਾਰ ਸਿਖਾਓ।
ਹਾਂ, ਗੱਲ ਸਹੀ ਹੈ ਜੀ, ਗੱਲ ਉਹ ਸਹੀ ਆ।
ਬਿਲਕੁਲ ਸਹੀ, ਸ਼ੌਂਕ ਬੜਾ ਹੈ ਨਾ ਮੈਨੂੰ ਵੀ,
ਤੇ ਉਹ ਇਹਨਾਂ ਨੇ ਚਲਾਈ ਵੀ ਚਲਾਈ ਵੀ ਇਹਨਾਂ Indica ਹੀ ਆ, ਨਾ ਮਰੂਤੀ, ਨਾ ਕੋਈ ਹੋਰ ਵੈਨ, ਨਾ ਕੋਈ ਸਕੂਟਰ,
ਹੂੰ
ਸ਼ੁਰੂ ਹੀ ਉੱਥੋਂ ਕੀਤਾ।
ਚਲਾਈ ਵੀ Indica ਹੀ ਆ। ਇਹ ਗੱਲ ਬਿਲਕੁਲ ਸੱਚੀ ਆ।
ਚਲਾਈ ਵੀ ਇਹਨਾਂ ਨੇ, ਗਾਣਾ ਵੀ ਇਹਨਾਂ ਤੋਂ, ਬੋਲ ਵੀ ਇਹਨਾਂ ਤੋਂ ਕਰਵਾਤੇ।
ਹਾਂ, ਸਾਗਰ ਦੀ ਵੋਹਟੀ ਵੀ ਇਹੀ ਹੈ ਜੀ, ਮਤਲਬ ਗੱਲ ਉਹ ਸਾਰਾ ਕੁਝ
ਹੂੰ
ਸਾਰੀਆਂ ਗੱਲਾਂ ਮੈਚ।
ਹੈ, ਸੱਚ ਹੈ।
The impact ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ। ਸੋਸ਼ਲ ਮੀਡੀਆ ਦਾ ਯੁੱਗ ਆ ਤੇ ਸੋਸ਼ਲ ਮੀਡੀਆ ਦੇ ਵਿੱਚ ਕਦੋਂ ਕੋਈ ਬੰਦਾ ਰਾਤੋਂ ਰਾਤ ਮਸ਼ਹੂਰ ਹੋ ਜਾਵੇ, ਸਟਾਰ ਬਣ ਜਾਵੇ, ਪਤਾ ਨਹੀਂ ਲੱਗਦਾ। ਕਦੋਂ ਪੁਰਾਣੇ ਗੀਤ ਸਾਹਮਣੇ ਆ ਜਾਂਦੇ ਨੇ ਇਹਦਾ ਵੀ ਪਤਾ ਨਹੀਂ ਲੱਗਦਾ, ਜਿਹੜੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਪਤਾ ਵੀ ਨਹੀਂ ਹੁੰਦਾ ਕਿ ਯਾਰ ਇਹ ਵੀ ਕੋਈ ਗੀਤ ਹੁੰਦੇ ਸੀ ਜਾਂ ਇਹ ਵੀ ਕਲਾਕਾਰ ਸੀਗੇ। ਇਸੇ ਤਰ੍ਹਾਂ ਸਾਗਰ ਦੀ ਵੋਹਟੀ ਇਸ ਵਕਤ ਸੋਸ਼ਲ ਮੀਡੀਆ ਦੇ ਉੱਤੇ ਖੂਬ ਟ੍ਰੈਂਡ ਕਰ ਰਿਹਾ। ਪੂਰੀ ਦੁਨੀਆ ਦੇ ਵਿੱਚ ਉਹਨਾਂ ਕਲਾਕਾਰਾਂ ਨੂੰ ਲੱਭਿਆ ਜਾ ਰਿਹਾ ਹੈਗਾ ਕਿ ਇਹ ਕਲਾਕਾਰ ਕੌਣ ਨੇ ਜਿਨ੍ਹਾਂ ਦੇ ਵੱਲੋਂ ਇਹ ਗੀਤ ਗਾਇਆ ਗਿਆ ਹੈਗਾ। ਤਾਂ ਸਤਨਾਮ ਸਾਗਰ ਜੀ ਸਾਡੇ ਨਾਲ ਖਾਸ ਮੁਲਾਕਾਤ ਦੇ ਵਿੱਚ ਮੌਜੂਦ ਨੇ। ਅੱਜ ਉਹਨਾਂ ਦੇ ਨਾਲ ਖਾਸ ਗੱਲਬਾਤ ਕਰਾਂਗੇ, ਕਿਉਂਕਿ ਰਾਤ ਤੋਂ ਹੀ ਜਿਹੜੀਆਂ ਇਹ ਵੀਡੀਓਆਂ ਸਾਹਮਣੇ ਆ ਰਹੀਆਂ ਸੀ, ਜਿਸ ਤੋਂ ਬਾਅਦ ਸਾਨੂੰ ਵੀ ਕਾਲਸ ਆਈਆਂ ਤੇ ਅਸੀਂ ਸੋਚਿਆ ਵੀ ਚਲੋ ਦਰਸ਼ਕਾਂ ਦੇ ਰੂਬਰੂ ਕਰਵਾਇਆ ਜਾਵੇ। ਸਵਾਗਤ ਹੈ ਜੀ, ਧੰਨਵਾਦ।
Thank you ਜੀ।
Thank you ਜੀ।
ਸਭ ਤੋਂ ਪਹਿਲਾਂ ਤਾਂ ਜੀ ਜਦੋਂ ਵੀਡੀਓਆਂ ਵਾਇਰਲ ਹੁੰਦੀਆਂ, ਤੁਹਾਨੂੰ ਵੀ ਫੋਨ ਕਾਲ ਆਏ ਹੋਣਗੇ, ਉਦੋਂ ਮਨ ਦੀ ਐਕਸਾਈਟਮੈਂਟ ਕੀ ਸੀਗਾ, ਉਦੋਂ ਕਿਸ ਤਰ੍ਹਾਂ ਦੇ ਭਾਵ ਸੀਗੇ?
ਉਹ ਜਿੱਦਾਂ ਸਾਰਾ ਦੁਨੀਆ ਦਾ ਹੁੰਦਾ ਹੀ ਹੈ ਜੀ, ਜਿਹੜਾ ਵੀ ਬੰਦਾ ਜਿਹਨੂੰ ਵੀ ਪਿਆਰ ਮਿਲਦਾ ਹੈ ਸਰੋਤਿਆਂ ਦਾ, ਆਡੀਅੰਸ ਦਾ, ਉਹ ਸਾਡੇ ਭੈਣ ਭਰਾ ਨੇ ਜੀ। ਉਹ ਕੋਈ ਮੈਂ ਕਦੀ ਵੀ ਆਪਣੀ ਜ਼ਿੰਦਗੀ 'ਚ ਮੈਂ ਫੈਨ ਨਹੀਂ ਕਹਿੰਦਾ ਜਾਂ ਇੱਦਾਂ ਦਾ ਨਹੀਂ ਆ, ਉਹ ਸਾਡੇ ਸਾਡੇ ਰੱਬ ਲੋਕ ਨੇ ਜੀ ਉਹ, ਹੈ ਨਾ। ਸਾਡੀ ਜ਼ਿੰਦਗੀ, ਸਾਡੀ ਰੋਜੀ ਰੋਟੀ ਸਭ ਕੁਛ ਉਹਨਾਂ ਦੇ ਹੱਥਾਂ 'ਚ ਆ, ਉਹਨਾਂ ਦੇ ਕਦਮਾਂ 'ਚ ਆ।
ਜੀ।
ਅਤੇ ਇਸ ਕਰਕੇ ਜੀ ਉਹ ਇਹ ਜਿਹੜਾ ਪਿਆਰ ਆ, ਇਹ ਮੈਨੂੰ ਜਿੱਦਾਂ ਹੁਣ ਤੁਸੀਂ ਵੀ ਯੰਗ ਏਜ ਹੋ, ਬੱਚੇ ਹੋ, ਅਤੇ ਇਹ ਸਿਰਫ ਵੀਹ ਬਾਈ ਸਾਲ ਪਹਿਲੋਂ ਦੀ ਗੱਲ ਆ, ਕੋਈ ਐਡੀ ਸੱਠ ਸਾਲ ਪੁਰਾਣੀ ਤੇ ਗੱਲ ਨਹੀਂ।
ਹੂੰ।
ਵੀਹ ਬਾਈ ਸਾਲ ਪਹਿਲੋਂ ਅਸੀਂ ਜਦੋਂ ਮਾਰਕੀਟ 'ਚ ਆਏ ਹਾਂ, ਜਦੋਂ ਪੰਜਾਬੀਆਂ ਦੀ ਸੇਵਾ 'ਚ, ਪੰਜਾਬੀ ਸੰਗੀਤ ਦੀ ਸੇਵਾ 'ਚ ਪੈਰ ਰੱਖਿਆ, ਪੰਜਾਬੀ ਮਾਂ ਬੋਲੀ ਦੀ ਸੇਵਾ 'ਚ ਜਦੋਂ ਕਦਮ ਰੱਖਿਆ, ਅਤੇ ਫੁੱਲਾਂ ਵਾਲੀ ਰਜਾਈ ਤੋਂ ਅਸੀਂ ਸ਼ੁਰੂ ਹੋਏ ਸੀ ਅਤੇ ਪਹਿਲੀ ਕੈਸਟ ਨਾਲ ਹੀ ਆਪਾਂ ਵਰਲਡ ਲੈਵਲ ਦੇ ਸਿੰਗਰ ਸੀਗੇ।
ਜੀ। ਹੂੰ। ਜੀ।
ਅਤੇ ਮੈਨੂੰ ਕਲਮ ਦਿੱਤੀ ਹੈ ਜੀ ਪਰਮਾਤਮਾ ਨੇ, ਬਹੁਤ ਵੱਡੀ ਕਲਮ ਦਿੱਤੀ ਹੈ ਮੈਨੂੰ ਪਰਮਾਤਮਾ ਨੇ।
ਹੂੰ।
ਉਦੋਂ ਤੋਂ ਲਗਾਤਾਰ ਚੱਲ ਰਹੇ ਹਾਂ ਜੀ। ਇਹ ਸਿਰਫ ਕਈ ਵਾਰੀ ਕੀ ਹੁੰਦਾ ਕਿ ਕੋਈ ਕੋਈ ਥੋੜ੍ਹਾ ਦੂਰ ਬੰਦਾ, ਕੋਈ ਦੋ ਹਜ਼ਾਰ ਕਿਲੋਮੀਟਰ, ਹਜ਼ਾਰ ਕਿਲੋਮੀਟਰ ਦੂਰ ਬੈਠਾ, ਉਹਨੂੰ ਪੰਜਾਬ ਆਉਣ ਦਾ ਜਾਂ ਉਹਨੂੰ ਮੌਕਾ ਨਹੀਂ ਮਿਲਦਾ ਜਾਂ ਲਾਈਵ ਵੇਖਣ ਦਾ ਮੌਕਾ ਨਹੀਂ ਮਿਲਦਾ।
ਜੀ। ਹੂੰ।
ਇਹ ਹੁਣ ਸੋਸ਼ਲ ਮੀਡੀਆ, ਇਹ ਜਦੋਂ ਦਾ ਇਹ ਐਕਟਿਵ ਹੋਇਆ ਚੱਲਿਆ, ਤੇ ਉਦੋਂ ਦਾ ਇਹ ਹੈ ਕਿ ਜਿਹਨੂੰ ਨਹੀਂ ਵੀ ਪਤਾ ਉਹਨੂੰ ਵੀ ਪਤਾ ਲੱਗ ਜਾਂਦਾ ਦੂਰ ਦੂਰ ਤੱਕ। ਪੁਰਾਣੇ
ਅੱਜ ਹਰ ਕੋਈ YouTube ਦੇ ਉੱਤੇ, Instagram ਦੇ ਉੱਤੇ ਸਰਚ ਮਾਰ ਰਿਹਾ ਹੈਗਾ ਸਾਗਰ ਦੀ ਵੋਹਟੀ। ਪਰ ਤੁਹਾਡੇ ਪੁਰਾਣੇ ਗੀਤ, ਜਿਵੇਂ ਤੁਸੀਂ ਫੁੱਲਾਂ ਦੀ ਰਜਾਈ ਦੀ ਗੱਲ ਕੀਤੀ ਹੈ, ਜਾਂ ਅਸੀਂ ਹੋਰ ਗੀਤਾਂ ਨੂੰ ਚੱਕੀਏ, ਮੈਂ ਵੀ ਜਦੋਂ ਆ ਰਿਹਾ ਸੀ ਨਾ ਅੱਜ ਪਟਿਆਲੇ ਤੋਂ, ਅਸੀਂ ਵੀ ਰਸਤੇ ਦੇ ਵਿੱਚ ਗੀਤ ਸੁਣਦੇ ਆ ਰਹੇ ਸੀਗੇ ਸਾਰੇ, ਹਨਾ, ਤਾਂ ਉਹ ਚੀਜ਼ਾਂ ਰਿਪੀਟ ਹੋਣ ਲੱਗ ਗਈਆਂ ਨੇ।
ਹਾਂਜੀ ਬਿਲਕੁਲ ਨਹੀਂ, ਉਹ ਤੇ ਰੈਗੂਲਰ ਚੱਲ ਹੀ ਰਹੀਆਂ ਸੀ ਜੀ। ਉੱਦਾਂ ਇਹ ਆ ਕਿ ਜ਼ੋਰ ਥੋੜ੍ਹਾ ਹੋਰ ਜ਼ੋਰ ਫੜ ਜਾਂਦੀ ਆ। ਉਹ ਤੇ ਰੈਗੂਲਰ ਅਸੀਂ ਕੰਮ ਕਰ ਰਹੇ ਹਾਂ ਡੇਲੀ ਸਟੇਜਾਂ ਤੇ, ਅਜੇ ਤੱਕ ਸਾਡੇ ਸਰੋਤੇ ਹੈ ਉਹੋ ਹੀ ਗਾਣੇ ਸੁਣ ਰਹੇ ਆ।
ਹੂੰ।
ਅਸੀਂ ਨਵਾਂ ਨਵਾਂ ਮੈਟਰ ਸੁਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਹ ਉਹੋ ਹੀ ਫਰਮਾਇਸ਼ਾਂ, ਉਹੋ ਹੀ ਗੈਰਾਂ ਦੀ ਡੋਲੀ, ਕਬਰਾਂ ਤੱਕ ਰੀਝਾਂ ਰਹਿਣਗੀਆਂ, ਤਾਰ 'ਚ ਫਾਲਟ ਪੈਣੇ ਸੀ, ਢਾਬੇ ਦੀ ਦਾਲ, ਫੁੱਲਾਂ ਵਾਲੀ ਰਜਾਈ, ਹੈ ਨਾ, ਬਸ ਉਹ ਉਹੋ ਹੀ ਸੁਣੀ ਜਾਂਦੇ ਆ ਜੀ।
ਹੂੰ।
ਉਹਨਾਂ ਲਈ ਅਜੇ ਪੁਰਾਣਾ ਨਹੀਂ ਹੋਇਆ ਜੀ, ਸਾਡੇ ਲਈ ਵੀ ਨਹੀਂ ਪੁਰਾਣਾ ਹੋਇਆ, ਪਰ ਉਹਨਾਂ ਲਈ ਪੁਰਾਣਾ ਨਹੀਂ ਹੋਇਆ।
ਜੀ।
ਅਸੀਂ ਕੁਛ ਨਵਾਂ ਸੁਣਾਉਣਾ ਚਾਹੁੰਦੇ ਹਾਂ, ਪਰ ਹਰ ਵਿਆਹ 'ਚ, ਹਰ ਮੇਲੇ 'ਚ, ਹਰ ਖੁਸ਼ੀ ਦੇ ਮੌਕੇ 'ਤੇ ਰੋਜ਼ਾਨਾ ਬਸ ਅਜੇ ਉਹੀ ਮੈਟਰ ਚੱਲੀ ਜਾਂਦਾ ਜੀ।
ਮੈਡਮ ਸ਼ਰਨਜੀਤ ਲਈ ਸਵਾਲ ਆ ਮੇਰਾ, ਮੈਡਮ ਤੁਹਾਡੀ ਮੁਲਾਕਾਤ ਕਿਵੇਂ ਹੁੰਦੀ ਆ ਸਾਗਰ ਜੀ ਦੇ ਨਾਲ? ਕਹਿੰਦੇ ਬੜਾ ਇੰਟਰਸਟਿੰਗ ਕਿੱਸਾ ਸੀਗਾ, ਤੁਸੀਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹੋ, ਇੱਕ ਵਾਰ ਫਿਰ ਦਰਸ਼ਕਾਂ ਦੇ ਨਾਲ ਉਹ ਕਿੱਸਾ ਸਾਂਝਾ ਕਰਿਓ।
ਜੀ ਸਰ, ਉਹ ਮੈਂ ਪਹਿਲਾਂ ਹੁਣ ਵੀ ਦੱਸ ਕੇ ਹਟੀ ਹਾਂ ਸਾਰੇ ਭੈਣ ਭਰਾਵਾਂ ਨੂੰ, ਜਿੰਨੇ ਵੀ ਅੱਜ ਆਏ ਸੀ ਇੰਟਰਵਿਊ ਵਾਲੇ, ਵੀ ਇਹ ਮੈਂ ਸਕੂਲ ਟਾਈਮ ਥੋੜ੍ਹਾ ਬਹੁਤਾ ਗਾਉਂਦਾ ਸੀਗਾ ਬਾਲ ਸਭਾ ਵਗੈਰਾ 'ਚ, ਅਤੇ ਇਹ ਮੇਰੇ ਪਿੰਡ ਗਾਉਣ ਆਏ ਸੀ।
ਜੀ। ਹੂੰ।
ਉਦੋਂ ਤਾਂ ਸੁਪਰਸਟਾਰ ਸੀ ਤੇ ਅਤੇ ਗਾਉਣ ਆਏ ਸੀ ਅਤੇ ਬਸ ਫਿਰ ਮੈਂ ਉੱਥੇ ਸਟੇਜ 'ਤੇ ਇਹਨਾਂ ਨੂੰ ਪੈਸੇ ਦੇਣ ਆਈ ਤੇ ਬਾਕੀ ਅੱਗੋਂ ਤੁਹਾਨੂੰ ਇੰਨਾ ਹੀ ਦੱਸਣਾ ਜੋ ਵੀ ਦੱਸਣਾ ਹੈ।
ਹੂੰ। ਜਿਵੇਂ ਸੁਪਰਸਟਾਰਾਂ ਨੂੰ ਤਾਂ ਕਹਿੰਦੇ ਬਹੁਤ ਘੱਟ ਹਨਾ ਪਸੰਦ ਆਉਂਦੇ ਹੁੰਦੇ ਆ, ਤੇ ਜਿਹੜਾ ਪਸੰਦ ਆ ਜੇ ਫਿਰ ਉਹ ਦਿਲ ਨੂੰ ਲੱਗ ਜਾਂਦਾ। ਸਾਗਰ ਜੀ, ਇਹੀ ਹੋਇਆ?
ਨਹੀਂ, ਇਹ ਪ੍ਰਮਾਤਮਾ ਵੱਲੋਂ ਲਿਖਿਆ ਸੀਗਾ ਜੀ।
ਹੂੰ
ਅਸੀਂ ਪਤੀ ਪਤਨੀ ਹਾਂ, ਅਸੀਂ ਬਾਲ ਬੱਚੇਦਾਰ ਹਾਂ, ਅਸੀਂ ਕੋਈ ਜੋੜੀ ਗਾਉਣ ਵਾਸਤੇ ਨਹੀਂ ਇਕੱਠੇ ਹੋਏ।
ਹੂੰ
ਇਹ ਤੇ ਪ੍ਰਮਾਤਮਾ ਨੇ ਮੇਲ ਮੇਲ ਦਿੱਤਾ, ਉਹਨੇ ਧੁਰੋਂ ਲਿਖਿਆ ਸੀ ਸੰਜੋਗ, ਔਰ ਜਨਮਾਂ ਜਨਮਾਂਤਰਾਂ ਦਾ ਸੰਜੋਗ ਹੈ ਆਉਣ ਵਾਲੇ ਪਤਾ ਨਹੀਂ ਲੱਖਾਂ ਜਨਮਾਂ ਤੱਕ।
ਹੂੰ
ਤੇ ਉਦੋਂ ਦੇ ਜੀ ਇਸ ਲਾਈਨ ਦੇ ਵਿੱਚ, ਪੰਜਾਬੀ ਗਾਇਕੀ ਦੇ ਵਿੱਚ, ਪੰਜਾਬੀਆਂ ਦੇ ਚਰਨਾਂ 'ਚ ਉਦੋਂ ਤੋਂ ਸੇਵਾ ਕਰ ਰਹੇ ਹਾਂ ਤੇ ਬਿਨਾਂ ਰੁਕੇ ਸੇਵਾ ਕਰ ਰਹੇ ਹਾਂ। ਇਹ ਤੇ ਸਿਰਫ ਇਹ ਕਿ ਆ ਜਿਹੜਾ ਨਵਾਂ ਤੁਹਾਡਾ ਹੈ ਸੋਸ਼ਲ ਮੀਡੀਆ, ਆ ਇੰਸਟਾਗ੍ਰਾਮ ਵਗੈਰਾ, ਉਹਦਾ ਕਰਕੇ ਇਹ ਜਿਹੜਾ ਧਰਤੀ ਦੇ ਚਾਰੇ ਕੋਨਿਆਂ ਤੱਕ ਵਰਲਡ ਵਾਈਡ ਜਿਹੜਾ ਰੌਲਾ ਪੈ ਗਿਆ, ਉਹਦੇ ਕਰਕੇ ਜਿਹੜਾ ਆ ਥੋੜਾ ਜਿਹਾ ਨਵੇਂ ਬੱਚਿਆਂ ਨੂੰ ਮਹਿਸੂਸ ਹੁੰਦਾ ਹੈ।
ਹੂੰ ਜੀ
ਹੋਰ ਆਪਾਂ ਤੇ ਵੀਹ ਸਾਲ ਤੋਂ ਬਾਈ ਸਾਲ ਤੋਂ ਕੰਮ ਕਰ ਰਹੇ ਹਾਂ ਜੀ, ਨਾਨ ਸਟਾਪ ਕਰ ਰਹੇ ਹਾਂ। ਨੌਨ ਹਾਂਜੀ।
ਅੱਛਾ ਮੈਡਮ, ਜਦੋਂ ਇਹ ਵੀਡੀਓ ਵਾਇਰਲ ਹੁੰਦੀ ਹੈ ਤੁਹਾਡੀ ਕਲਿੱਪ, ਤੁਹਾਨੂੰ ਸਭ ਤੋਂ ਪਹਿਲੀ ਕਾਲ ਕਿਹਦੀ ਆਉਂਦੀ ਹੈ?
ਜੀ।
ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਸਾਡੀ ਯਾਰ ਆਹ ਗਾਣੇ ਦੇ ਵਿੱਚ ਇੱਕ ਕਲਿੱਪ ਵਾਇਰਲ ਹੋ ਰਹੀ ਹੈ, ਬੜੀ ਲੋਕ ਉਹਨੂੰ ਪਸੰਦ ਕਰ ਰਹੇ ਆ? ਤੁਹਾਡੇ ਤੱਕ ਇਹ ਇਨਫੋਰਮੇਸ਼ਨ ਕਿਵੇਂ ਪਹੁੰਚਦੀ?
ਸਭ ਤੋਂ ਪਹਿਲਾ ਫੋਨ ਮੇਰੇ ਬੇਟੇ ਦਾ ਹੀ ਆਇਆ।
ਅੱਛਾ।
ਉਹਨੇ ਫੋਨ ਕਰਕੇ ਦੱਸਿਆ, ਕਿਤੇ ਗਿਆ ਸੀਗਾ, ਉਹਨੇ ਫੋਨ ਕਰਕੇ ਦੱਸਿਆ ਵੀ ਸੁਰਤਾਲ ਛੋਟੀ ਬੇਟੀ ਨੂੰ ਵੀ ਡੈਡੀ ਦਾ ਗਾਣਾ ਜਿਹੜਾ ਹੈ, ਆਪਣਾ ਗਾਣਾ ਉਹ
ਹੂੰ
ਉਹ ਇਹ ਜਿਹੜਾ ਜਿਹੜੇ ਨਾਂ ਰੱਖੇ ਆ ਨਾ ਕੋਈ,
ਟ੍ਰੈਂਡਿੰਗ 'ਚ ਜੋ ਵੀ ਆ,
ਹੂੰ
ਉਹ ਪਤਾ ਨਹੀਂ ਟ੍ਰੈਂਡਿੰਗ ਵਗੈਰਾ ਕੀ ਹੁੰਦਾ,
ਉਹਨੇ ਦੱਸਿਆ।
ਟ੍ਰੈਂਡਿੰਗ 'ਚ
ਮੈਨੂੰ ਇਹਦੇ ਬਾਰੇ ਮੈਨੂੰ ਪਤਾ। ਉਹਨੇ ਦੱਸਿਆ ਵੀ ਆਪਣੇ ਪੰਜ ਸੱਤ ਗਾਣੇ ਉਹ ਟ੍ਰੈਂਡ 'ਚ ਇਦਾਂ ਕੁਝ ਕਿਹਾ ਵੀ ਚੱਲ ਰਹੇ ਆ, ਤੇ ਆਹ ਜਿਹੜਾ ਗਾਣਾ ਕੀ ਆ ਇਹ Indica ਕਾਰ ਵਾਲਾ, ਵੀ ਇਹ ਗਾਣਾ ਜਿਹੜਾ ਬੜਾ ਜ਼ੋਰ ਫੜ ਗਿਆ।
ਮੇਨ ਉਹਨੇ ਇਹਦਾ ਨਾਂ ਲਿਆ ਇਸ ਗਾਣੇ ਦਾ,
ਬਸ ਇਦਾਂ ਬੱਚੇ ਨੇ ਦੱਸਿਆ, ਉਸ ਤੋਂ ਦਸ ਮਿੰਟ ਬਾਅਦ ਤੇ ਚੈਨਲਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ।
ਕੰਪਨੀਆਂ ਦੇ ਵੀ ਫੋਨ ਆਉਣ ਲੱਗ ਗਏ ਹੋਣਗੇ, ਸਾਡੇ
ਬਿਲਕੁਲ ਬਿਲਕੁਲ।
ਬਸ ਉਸ ਤੋਂ ਬਾਅਦ
ਨਾਲ ਕੰਟਰੈਕਟ ਕਰ ਲਓ ਜੀ।
ਨਹੀਂ, ਉਹ ਤੇ ਰਿਕਾਰਡਿੰਗਾਂ ਪਹਿਲਾਂ ਹੀ ਚੱਲ ਰਹੀਆਂ ਜੀ, ਉਹ ਤੇ ਮੇਰੇ ਆ ਮਹੀਨਾ ਪਹਿਲਾਂ ਦੀ ਰਿਕਾਰਡਿੰਗ ਹੋ ਚੁੱਕੀ ਆ।
ਸ਼ੁਰੂ।
ਫਿਰ ਜਦੋਂ ਬੰਦਾ ਕਹਿੰਦੇ ਸਟਾਰ ਬਣਦਾ, ਉਦੋਂ ਪੈਕੇਜ ਵਧਣੇ ਸ਼ੁਰੂ ਹੋ ਜਾਂਦੇ ਨਾ ਵੀ ਅਸੀਂ ਤੁਹਾਨੂੰ ਵੱਧ ਦੇ ਦਾਂਗੇ, ਉਹ ਪੰਜ ਲੱਖ ਦਿੰਦੇ, ਅਸੀਂ ਦਸ ਲੱਖ ਲੈ ਲਏ ਤੁਹਾਡੇ ਤੋਂ।
ਨਹੀਂ ਨਹੀਂ ਸਰ, ਉਸ ਤਰ੍ਹਾਂ ਦਾ ਤੇ ਪਰਮਾਤਮਾ ਕਦੇ ਇਸ ਤਰ੍ਹਾਂ ਦਾ ਤੇ ਮਨ 'ਚ ਆਵੇ ਹੀ ਨਾ। ਮੇਰੀ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਆ, ਇਦਾਂ ਦਾ ਨਾ ਮਨ 'ਚ ਆਵੇ। ਜਿਹਨੂੰ ਟਾਈਮ ਦਿੱਤਾ ਉਹਨੂੰ ਦਿੱਤਾ ਹੈ, ਦੂਜਾ ਉਹ ਵੱਧ ਦੇਊਗਾ ਤੇ ਉਹਦੇ ਨਾਲ ਕੋਈ ਜਨਮ ਨਹੀਂ ਲੰਘਣ ਲੱਗੇ ਉਹਦੇ ਨਾਲ, ਇਸ ਤਰ੍ਹਾਂ ਦਾ ਨਹੀਂ। ਬਿਲਕੁਲ ਉਹ ਪਰਮਾਤਮਾ ਕਰੇ ਆਪਣੀ ਨੀਤ ਤੇ ਰਹਿ ਕੇ ਬੰਦਾ ਕੰਮ ਕਰੇ। ਤੇ ਜਿਹੜਾ ਹਾਂ ਤੁਸੀਂ ਜਿਹੜਾ ਦੱਸਿਆ ਵੀ ਜਦੋਂ ਬੰਦਾ ਉਹ ਜਦੋਂ ਬੰਦਾ ਸਟਾਰ ਬਣਦਾ ਉਦੋਂ ਉਹਦਾ, ਤੇ ਉਹ ਤੇ ਤੁਹਾਨੂੰ ਮੈਂ ਬੇਨਤੀ ਕਰਕੇ ਹਟਿਆ ਵੀ ਇਹ ਵੀਹ ਬਾਈ ਸਾਲਾਂ ਤੋਂ ਉਦੋਂ ਤੋਂ ਹੀ ਸਟਾਰ ਆ, ਰੈਗੂਲਰ ਕੰਮ ਕਰ ਰਹੇ ਆ, ਕੋਈ ਗੱਲ ਨਹੀਂ ਇਹੋ ਜਿਹੀ। ਹਾਂ, ਬਸ ਆ ਜ਼ਮਾਨਾ ਜਿਹੜਾ ਆ ਤੁਹਾਡਾ ਸੋਸ਼ਲ ਮੀਡੀਆ ਦਾ, ਇਹਦਾ ਰੌਲਾ।
ਤੁਸੀਂ ਦੱਸ ਰਹੇ।
ਜਦੋਂ ਡੈਕ ਦੀਆਂ ਰੀਲਾਂ ਸੀ ਉਦੋਂ ਵੀ ਆਪਾਂ ਲਾਈਨ ਲੱਗ ਕੇ ਵਿਕੇ ਆ।
ਹੂੰ
ਉਹ ਪੰਜਾਬੀਆਂ ਦੀ ਮਿਹਰਬਾਨੀ, ਇਹ ਸਾਡੇ ਰੱਬ ਨੇ ਪੰਜਾਬੀ ਸਰੋਤੇ ਸਾਡਾ ਰੱਬ ਉਹ ਹੁੰਦੇ ਨੇ, ਸਾਡੀ ਰੋਜੀ ਰੋਟੀ, ਸਾਡੀ ਜ਼ਿੰਦਗੀ, ਸਾਡਾ ਸਭ ਕੁਝ ਉਹਨਾਂ ਦੇ ਕਦਮਾਂ 'ਚ, ਉਹਨਾਂ ਦੇ ਚਰਨਾਂ 'ਚ ਹੁੰਦਾ।
ਇਹ ਜੋ Indica ਕਾਰ ਤੇ ਉੱਤੇ ਤੁਸੀਂ ਗੀਤ ਲਿਖਿਆ, Indica ਕਾਰ ਤੁਹਾਡੇ ਕੋਲ ਹੁੰਦੀ ਸੀ, ਚਲਾਈ ਤੁਸੀਂ ਵੀ?
ਹਾਂਜੀ ਹਾਂਜੀ, ਜ਼ਿੰਦਗੀ 'ਚ ਜਦੋਂ ਇਸ ਲਾਈਨ 'ਚ ਆਇਆ, ਮੈਂ ਗਰੀਬ ਘਰ 'ਚੋਂ ਉੱਠਿਆ ਜੀ, ਤੇ ਇਹ ਪਹਿਲੀ ਕਾਰ ਮੇਰੇ ਕੋਲ ਇਹੋ Indica.
ਉਹੀ ਲਈ।
ਉਦੋਂ ਇਹ ਗੱਡੀ ਸਭ ਤੋਂ ਵਧੀਆ ਇਹੋ ਹੀ ਸੀਗੀ, ਮਤਲਬ ਆਮ ਵਰਗ ਲਈ ਸਭ ਤੋਂ ਬੈਸਟ ਇਹੀ ਸੀਗੀ। ਉਹ ਉਸ ਗੱਡੀ ਦਾ ਕਰਕੇ ਉਹ ਜਿਸ ਤਰ੍ਹਾਂ ਥੋੜ੍ਹੇ ਜਿਹੇ ਟਾਈਮ 'ਚ ਤੇ ਇਹਨਾਂ ਨੂੰ ਸ਼ੌਕ ਹੋਣਾ ਕਿ ਮੈਨੂੰ ਵੀ ਜਾਂਦਿਆਂ ਰਾਹ 'ਚ ਚਲਾ ਲੈਣੀ ਜਿੱਥੇ ਵਿਹਲਾ।
ਅੱਛਾ ਅੱਛਾ ਮੈਡਮ ਇਹ ਗੱਲ ਕਹਿੰਦੇ ਸੀ ਕਿ ਮੈਨੂੰ ਕਾਰ ਸਿਖਾਓ।
ਗੱਲ ਸਹੀ ਆ ਜੀ, ਗੱਲ ਉਹ ਸਹੀ ਆ।
ਬਿਲਕੁਲ ਸਹੀ, ਸ਼ੌਕ ਬੜਾ ਸੀ ਨਾ ਮੈਨੂੰ ਵੀ,
ਤੇ ਉਹ ਇਹਨਾਂ ਨੇ ਚਲਾਈ ਵੀ ਚਲਾਈ ਵੀ ਇਹਨਾਂ Indica ਹੀ ਆ, ਨਾ ਮਰੂਤੀ, ਨਾ ਕੋਈ ਹੋਰ ਵੈਨ, ਨਾ ਕੋਈ ਸਕੂਟਰ,
ਹੂੰ।
ਸ਼ੁਰੂ ਹੀ ਉੱਥੋਂ ਕੀਤਾ ਨਾ।
ਚਲਾਈ ਵੀ Indica ਹੀ ਆ। ਇਹ ਗੱਲ ਬਿਲਕੁਲ ਸੱਚੀ ਆ। ਤੇ ਉਹ ਤੇ ਵੈਸੇ ਇੱਕ ਗਾਣਾ ਸੀ
ਚਲਾਈ ਵੀ ਇਹਨਾਂ ਨੇ, ਗਾਣਾ ਵੀ ਇਹਨਾਂ ਤੋਂ, ਬੋਲ ਵੀ ਇਹਨਾਂ ਤੋਂ ਕਰਵਾਤੇ।
ਇਹ ਨਾ। ਹਾਂ, ਸਾਗਰ ਦੀ ਵੋਹਟੀ ਵੀ ਇਹੀ ਹੈ ਜੀ, ਮਤਲਬ ਗੱਲ ਉਹ ਸਾਰਾ ਕੁਝ
ਹੂੰ।
ਸਾਰੀਆਂ ਗੱਲਾਂ ਮੈਚ ਮੈਚ ਕਰ ਕੀਤਾ।
ਹੈ ਸੱਚ ਹੈ, ਪਰ ਉਹ ਗਾਣਾ ਸੀਗਾ। ਉਹ ਤੇ ਜਿੱਦਾਂ ਡਰਾਈਵਰਾਂ ਦੇ ਬਾਕੀ ਗਾਣੇ, ਡਰਾਈਵਰ ਵੀਰਾਂ ਦੇ, ਫੌਜੀਆਂ ਦੇ, ਕਿਸਾਨਾਂ ਦੇ, ਉਹ ਕੱਦੂ ਮਾਰ ਲਏ ਗੁਆਂਢ ਨੇ, ਬਾਕੀ ਹਰ ਵਰਗ ਦੇ ਗਾਣੇ ਜਿੱਦਾਂ ਉਹ ਪੰਜਾਬੀ ਡਿਊਟ ਨੂੰ ਜਿੱਦਾਂ ਆਪਾਂ ਮੇਲ ਫੀਮੇਲ ਜਵਾਬ ਸਵਾਲ ਹੁੰਦੇ ਨੇ, ਤੇ ਉਹ ਜਵਾਬ ਸਵਾਲ ਜਿਹੜੇ ਆ ਉਹ ਹਰ ਵਰਗ ਦੇ ਆਪਾਂ ਲਿਖੇ ਆ, ਤੇ ਉਹਦੇ ਵਿੱਚ ਹੀ ਬਸ ਇਹ ਤੇ ਇੱਕ ਗਾਣਾ ਸੀਗਾ।
ਹੂੰ।
ਤੇ
ਅਕਸਰ ਕਹਿੰਦੇ ਨਾ ਸਿੰਗਰ ਮਸ਼ਹੂਰ ਕਰ ਦਿੰਦੇ, ਜਿਵੇਂ ਪਿੱਛੇ ਸਿੱਧੂ ਮੂਸੇਵਾਲੇ ਨੇ ਜਦੋਂ ਆਪਦੀ ਕਾਰ ਦਾ ਜ਼ਿਕਰ ਕੀਤਾ ਸੀ ਆਪਦੇ ਗੀਤ ਦੇ ਵਿੱਚ, ਪੀਬੀ ਪੈਂਹਠ ਮੋਹਾਲੀ ਬੱਲੀਏ, ਤਿੰਨ ਜ਼ੀਰੋ ਅੱਠ ਬੱਲੀਏ, ਜੱਟ ਦਾ ਝੋਟਾ ਨਾ, ਉਹ ਫੋਰਚੂਨਰ ਬੜੀ ਮਸ਼ਹੂਰ ਹੋਈ। ਅੱਜ ਕਹਿੰਦੇ Indica ਉਸੇ ਤਰੀਕੇ ਦੇ ਨਾਲ ਮਸ਼ਹੂਰ ਹੋਈ ਆ, ਲੋਕ ਉਹਨੇ ਕੰਪੇਅਰ ਕਰ ਰਹੇ ਨੇ, ਯਾਦ ਕਰ ਰਹੇ ਨੇ। ਯੂਥ ਟ੍ਰੈਂਡ ਦੀ ਗੱਲ ਕੀਤੀ ਜਾਵੇ, ਮੈਂ ਗੱਲਬਾਤ ਕਰ ਰਿਹਾ ਸੀ, ਮੇਰੇ ਦੋ ਤਿੰਨ ਦੋਸਤਾਂ ਨੇ ਕਿਹਾ ਯਾਰ ਸਿੱਧੂ ਮੂਸੇਵਾਲੇ ਦੀ ਬਾਈ ਨੇ ਯਾਦ ਦਵਾਤੀ।
ਉਹਨਾਂ ਨੂੰ ਪਤਾ ਹੋਊਗਾ ਜੀ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਸਾਡੇ ਨਾਲੋਂ ਸਭ ਵਧੀਆ ਜੀ, ਮੇਰੇ ਨਾਲੋਂ ਸਾਰੇ ਬੱਚੇ ਵਧੀਆ ਗਾਉਂਦੇ ਨੇ, ਕਿਉਂਕਿ ਜਿਹੜੇ ਹੁਣ ਬੱਚੇ ਨਵੇਂ ਗਾਉਣ ਗਾਉਂਦੇ ਆ ਉਹ ਜੰਗ, ਨਵੀਂ ਉਮਰ, ਨਵਾਂ ਖੂਨ, ਹਨਾ, ਤੇ ਉਹ ਸਾਡੇ ਨਾਲੋਂ ਸਾਰੇ ਵਧੀਆ ਜੀ।
ਹੂੰ।
ਜੇ ਸਾਡੇ ਤੋਂ ਪਹਿਲੋਂ ਸੀ ਤੇ ਉਹ ਵੀ ਸਾਡੇ ਤੋਂ ਵਧੀਆ, ਅਸੀਂ ਉਹਨਾਂ ਨੂੰ ਵੇਖ ਕੇ ਗਾਉਣ ਲੱਗੇ। ਤੇ ਜਿਹੜੀ ਨਵੇਂ ਬੱਚੇ ਆਏ ਆ ਉਹ ਨਵਾਂ ਜੋਸ਼ ਲੈ ਕੇ ਆਏ ਆ, ਤੇ ਉਹ ਵੀ ਸਾਡੇ ਨਾਲੋਂ ਵਧੀਆ ਜੀ, ਸਾਡੇ ਨਾਲੋਂ ਵਧੀਆ ਨੇ।
ਦਿਨੋਂ ਦਿਨ ਉਹ ਚੀਜ਼ ਵੱਧਦੀ ਹੈ।
ਤੁਹਾਡੇ ਵੀ ਬੱਚੇ ਅੱਗੇ ਆ ਰਹੇ ਨੇ ਜੀ ਸਾਗਰ?
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਮੇਰੇ ਬੱਚੇ ਬੇਟਿਆਂ ਨੇ ਮਿਊਜ਼ਿਕ ਦੀ ਉਹ ਬੀ ਏ ਬੀ ਏ ਕੀਤੀ ਹੋਈ ਆ ਜੀ, ਪੜ੍ਹਾਈ ਕੀਤੀ ਹੋਈ ਆ। ਛੋਟਾ ਬੇਟਾ ਗਾਇਕ ਹੈ, ਲਿਟਲ ਸਾਗਰ ਕੰਪਨੀਆਂ ਨੇ ਉਹਦਾ ਨਾਂ ਰੱਖਿਆ ਹੋਇਆ, ਘਰੇਲੂ ਨਾਂ ਉਹਦਾ ਵਿਜੇ ਸਾਗਰ ਹੈ, ਕੰਪਨੀਆਂ ਨੇ ਉਹਦਾ ਨਾਂ ਰੱਖਤਾ ਲਿਟਲ ਸਾਗਰ। ਤੇ ਉਹ ਉਹਦਾ ਆ ਦਸ ਕੁ ਦਿਨ ਹੋ ਗਏ ਆ, ਉਹ ਕੰਪਨੀ ਨੇ ਗਾਣਾ ਲਾਂਚ ਕੀਤਾ ਹੈ ਨੋਟ ਵਾਰ ਦੇ ਰੰਗੇ, ਉਹਨੂੰ ਬੜਾ ਪਿਆਰ ਮਿਲਿਆ ਜੀ, ਤੇ ਉਹ ਉਹਦੀਆਂ ਵੀ ਰੀਲਾਂ ਬਣ ਰਹੀਆਂ ਨੇ।
ਥੋੜੇ ਦਿਨ ਪਹਿਲਾਂ ਗਾਣਾ ਆਇਆ।
ਮੈਂ ਇੱਕ ਚੀਜ਼ ਨੋਟ ਕੀਤੀ ਹੈ, ਤੁਸੀਂ ਸੋਸ਼ਲ ਮੀਡੀਆ ਤੋਂ ਕਾਫੀ ਦੂਰ ਰਹੇ ਹੋ ਹਨਾ, ਇਸੇ ਕਰਕੇ ਜਿਹੜਾ ਲੋਕ ਘੱਟ ਜਿਹੜੇ ਚਿਹਰੇ ਤੁਹਾਡੇ ਸਾਹਮਣੇ ਆ ਸਕੇ ਕਿ ਸਾ
ਉਹ ਸਰ ਉਹਦਾ ਮੈਨੂੰ ਨਾ ਸ਼ੌਕ ਨਹੀਂ ਸੀ। ਮੈਂ ਉਸ ਗੱਲ ਨੂੰ ਇਦਾਂ ਸਮਝਦਾ ਹੁੰਦਾ ਨਾ ਜਿਵੇਂ ਮੈਨੂੰ ਸੰਗ ਜਿਹੀ ਲੱਗਦੀ ਆ ਕਿ ਬੰਦਾ ਆਪ ਦੱਸੇ ਕਿ ਮੈਨੂੰ ਸੁਣੋ।
ਹੂੰ
ਜਿੱਦਾਂ ਚਲੋ ਕਈ ਭੈਣ ਭਰਾਵਾਂ ਨੂੰ ਉਹਨਾਂ ਨੂੰ ਬੜਾ ਉਹ ਰੋਜ਼ ਦੇ ਰੋਜ਼ ਹੀ ਉਹ ਕਹਿੰਦੇ ਅੱਜ ਮੈਂ ਆਹ ਕੀਤਾ, ਅੱਜ ਮੈਂ ਫਲਾਣੇ ਥਾਂ ਪ੍ਰੋਗਰਾਮ ਤੇ ਚੱਲਿਆ, ਆਓ ਚੱਲੀਏ। ਮੈਨੂੰ ਉਹ ਸੰਗ ਜਿਹੀ ਲੱਗਦੀ ਰਹਿੰਦੀ। ਮੈਂ ਕਹਿੰਦਾ ਯਾਰ ਮੈਂ ਇਹ ਦੱਸ ਦੱਸ ਕੇ ਜਾਵਾਂ, ਮਤਲਬ ਇੱਦਾਂ ਆਪਣੀ ਐਡ ਕਰਾਂ, ਮੈਂ ਆਪ ਕਰਾਂ। ਉਹ ਤੇ ਮੇਰੀ ਮੇਰੇ ਸਰੋਤਿਆਂ ਨੇ ਤੇ ਉਸ ਪਰਮਾਤਮਾ ਉਸ ਵਾਹਿਗੁਰੂ ਨੇ ਸਰੋਤਿਆਂ ਦੇ ਦਿਲ 'ਚ ਵਸਿਆ, ਉਹ ਕਰੋੜਾਂ ਸਰੋਤਿਆਂ ਦੇ ਦਿਲ 'ਚ ਵਸਿਆ। ਉਹ ਜਿਹੜੀ ਐਡ ਉਹਨਾਂ ਨੇ ਕਰ ਛੱਡੀ ਤੇ ਉਹ ਕਰ ਰਹੇ ਨੇ, ਉਹ ਮੇਰੇ ਵਰਗਾ ਤੇ ਨਹੀਂ ਨਾ ਕਰ ਸਕਦਾ ਫਿਰ।
ਜੀ।
ਤੇ ਬਸ ਉਹ ਮੈਂ ਇਸ ਕਰਕੇ ਉਹ ਨਾ ਮੈਨੂੰ ਇਹਦਾ ਪਤਾ ਵੀ ਨਹੀਂ ਗਾ, ਇਹਦਾ ਮੈਨੂੰ ਪਤਾ ਨਹੀਂ ਸੀਗਾ ਇਹ WhatsApp ਕੀ ਹੁੰਦਾ। ਮੈਂ ਆਪਣਾ ਲਿਖਣ ਤੇ ਗਾਉਣ 'ਚ, ਰਿਆਜ਼ ਕਰਨ 'ਚ, ਉਹਦੇ 'ਚ ਮਸਤ ਰਹਿਣਾ, ਨਵਾਂ ਨਵਾਂ ਮੈਟਰ ਬਣਾਉਣ 'ਚ ਮਸਤ ਰਹਿਣਾ। ਮੈਨੂੰ ਇਹਦੇ ਬਾਰੇ ਬਹੁਤਾ ਪਤਾ ਨਹੀਂ ਸੀ। ਆਹ ਸਾਲ ਕੁ ਹੋਇਆ ਇਹ ਬੱਚਿਆਂ ਨੇ ਜ਼ਬਰਦਸਤੀ, ਮੇਰੇ ਸਟਾਫ ਨੇ ਤੇ ਬੱਚਿਆਂ ਨੇ ਆਹ ਵੱਡਾ ਫੋਨ ਮੈਨੂੰ ਸਿਖਾਇਆ ਬਦੋ ਬਦੀ, ਉਹਨੂੰ ਯੂਜ਼ ਕਰਨਾ ਸਿਖਾਇਆ।
ਹੂੰ
ਨਹੀਂ ਤੇ ਫੋਨ ਵੀ ਮੈਂ ਨਿੱਕਾ ਬਟਨਾਂ ਵਾਲਾ ਉਹੀ ਯੂਜ਼ ਕਰਦਾ ਸੀਗਾ। ਇਸ ਕਰਕੇ ਉਸ ਚੀਜ਼ ਤੋਂ ਜਿੱਦਾਂ ਨਾ
ਇਹ ਬਹੁਤ ਵੱਡੀ ਚੀਜ਼ ਹੈ ਨਾ, ਇੱਕ ਐਡਾ ਸਟਾਰ ਜਦੋਂ ਬੰਦਾ ਬਣ ਜਾਂਦਾ, ਵੈਸੇ ਹੀ ਨਹੀਂ ਕਹਿੰਦੇ ਉਹ ਤਾਂ ਹਵਾ ਮਾਨ ਹੁੰਦੀ ਕਿ ਤੁਸੀਂ ਹਜੇ ਵੀ ਨਿਮਰਤਾ ਦੇ ਵਿੱਚ, ਸਾਦਗੀ ਸਿੰਪਲ ਦੇ ਵਿੱਚ।
ਨਹੀਂ, ਇਹ ਕੋਈ ਮੈਂ ਜਾਣ ਬੁੱਝ ਕੇ ਨਹੀਂ ਕਰਦਾ ਜੀ, ਕੁਦਰਤੀ ਮੈਂ ਸ਼ੁਰੂ ਤੋਂ ਜਦੋਂ ਫੁੱਲਾਂ ਵਾਲੀ ਰਜਾਈ ਜਦੋਂ ਵਰਲਡ ਲੈਵਲ ਤੇ ਲੱਖਾਂ ਦੀ ਗਿਣਤੀ 'ਚ ਜਦੋਂ ਵਿਕੀ ਤੇ ਇਸੇ ਤਰ੍ਹਾਂ ਹੀ ਘਰ ਘਰ ਬੱਚੇ ਬੱਚੇ ਦੇ ਉਦੋਂ ਸਟੇਜਾਂ ਤੇ ਲੋਕ ਜਦੋਂ ਬੁਲਾਉਂਦੇ ਸੀ ਸਾਨੂੰ, ਜਦੋਂ ਮੇਲਿਆਂ 'ਚ ਜਾਣਾ ਤੇ ਉੱਥੋਂ ਦੇ ਪ੍ਰਬੰਧਕਾਂ ਨੇ ਉੱਥੋਂ ਦੀ ਸੰਗਤ ਨੂੰ, ਉੱਥੋਂ ਦੇ ਸਰੋਤਿਆਂ ਨੂੰ ਉੱਠ ਕੇ ਬੜੇ ਮਾਣ ਨਾਲ ਕਹਿਣਾ, ਲਓ ਜੀ ਤੁਹਾਨੂੰ ਸਾਗਰ ਬੁਲਾ ਕੇ ਦਿੱਤਾ, ਅੱਜ ਕੱਲ੍ਹ ਜੋ ਚੱਲ ਰਿਹਾ, ਜੇ ਸੱਜੇ ਨੂੰ ਜਾਈਏ ਸਾਗਰ, ਜੇ ਖੱਬੇ ਨੂੰ ਜਾਈਏ ਸਾਗਰ, ਜੇ ਅੱਗੇ ਨੂੰ ਜਾਈਏ ਸਾਗਰ, ਪਿੱਛੇ ਨੂੰ ਜਾਈਏ ਸਾਗਰ, ਤੁਸੀਂ ਕਹਿੰਦੇ ਸੀ ਸਾਗਰ ਬੁਲਾਤਾ ਜੀ ਹੁਣ ਤੁਹਾਨੂੰ, ਮਤਲਬ ਬੜੇ ਮਾਣ ਨਾਲ। ਤੇ ਹੁਣ ਵੀ ਜਿਹੜਾ ਸਰੋਤਿਆਂ ਨੇ ਅੱਗੋਂ ਨਵੀਂ ਜਨਰੇਸ਼ਨ, ਨਵੀਂ ਪੀੜ੍ਹੀ ਨੇ, ਇਹ ਸਾਡੇ ਧੰਨ ਭਾਗ ਨੇ ਮੇਰੇ ਗਰੀਬ ਦੇ ਕਿ ਛੋਟੇ ਛੋਟੇ ਬੱਚੇ ਜਿਹੜੇ ਅੱਜ ਕੱਲ੍ਹ ਸ਼ਾਇਦ ਉਹ ਵਿਦੇਸ਼ੀ ਗਾਣੇ ਹੋਰ ਤਰ੍ਹਾਂ ਦਾ ਸੁਣਦੇ ਆ, ਮੈਨੂੰ ਵੈਸੇ ਬਹੁਤਾ ਪਤਾ ਨਹੀਂ, ਪਰ ਮੈਨੂੰ ਤਾਂ ਇੱਦਾਂ ਲੱਗਦਾ ਕਿ ਜਿਵੇਂ ਮੈਨੂੰ ਗਰੀਬ ਨੂੰ ਜਿੰਨਾ ਪਿਆਰ ਕਰਦੇ ਆ, ਜਿੰਨਾ ਮਾਣ ਮੈਨੂੰ ਗਰੀਬ ਨੂੰ ਮਿਲਦਾ, ਮੈਂ ਮੈਂ ਉਹਦੇ ਵਿੱਚ ਖੁਸ਼ ਹਾਂ।
ਜੀ।
ਔਰ ਇੱਦਾਂ ਹੀ ਮਿਲਦਾ, ਕਰੋੜਾਂ ਦੀ ਗਿਣਤੀ 'ਚ ਹੀ ਮਿਲਦਾ, ਮੈਨੂੰ ਤਾਂ ਕਦੀ ਘੱਟ ਹੋਇਆ ਨਹੀਂ।
ਅੱਛਾ, ਜਾਂਦੇ ਜਾਂਦੇ ਆਪਣੇ ਹੀ ਗੀਤ ਦੀਆਂ, ਸਾਗਰ ਦੀ ਵੋਹਟੀ ਦੀਆਂ ਦਰਸ਼ਕਾਂ ਨੂੰ ਦੋ ਲਾਈਨਾਂ ਦੋਨੇ ਜਣੇ,
ਜੀ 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 ਹਾਂਜੀ। ਤੁਸੀਂ ਜਿੱਥੋਂ ਸਾਡੇ ਸਰੋਤੇ ਜਿੱਥੋਂ ਸ਼ੁਰੂ ਕਰਦੇ ਆ ਉਹੀ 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 ਗੱਲ।
ਜਿਹੜੀ ਕਲਿੱਪ ਵਾਇਰਲ ਹੋ ਰਹੀ ਉਹੀ ਸੁਣਾ ਦਿਓ ਚਾਹੇ।
ਹੂੰ ਸਾਗਰ ਦੀ ਵਹੁਟੀ ਲੈਂਦੀ Indica ਚਲਾ, ਸਾਗਰ ਦੀ ਵਹੁਟੀ ਲੈਂਦੀ Indica ਚਲਾ, ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ, ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰ ਦੇ ਬ੍ਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰ ਦੇ ਬ੍ਰੇਕ। ਲਓ ਜੀ,
ਚਲੋ ਆਖਰੀ ਸਵਾਲ ਲਵਾਂਗਾ ਬਸ ਮੈਡਮ ਤੋਂ। ਮੈਡਮ, ਹੁਣ ਚਲਾ ਲੈਣੇ Indica ਗੱਡੀ, ਸਿਖਾਤੀ ਫਿਰ ਸਾਗਰ ਜੀ ਨੇ ਚੰਗੀ ਤਰ੍ਹਾਂ?
ਗੱਡੀ ਤੇ ਬਿਲਕੁਲ ਜੀ, ਉਹ ਤੇ ਉਦੋਂ ਹੀ ਸਿੱਖ ਲਈ, ਜਦੋਂ ਗਾਣਾ ਲਿਖਿਆ ਉਦੋਂ ਨਾਲ ਹੀ ਗੱਡੀ ਵੀ ਸਿੱਖ ਲਈ।
ਉਹ ਤੇ
ਬਹੁਤ ਬਹੁਤ ਸ਼ੁਕਰੀਆ ਤੁਸੀਂ ਆਪਦਾ ਕੀਮਤੀ ਸਮਾਂ।
ਸੌਰੀ ਜੀ, ਇੱਕ ਤੇ ਨਾ ਮੈਂ ਆਦਤ ਹੁੰਦੀ ਆ, ਆਪਣੀ ਆਪਣੀ ਆਦਤ ਹੁੰਦੀ ਆ।
ਹੂੰ ਜੀ
ਮੈਂ ਭਾਵੇਂ ਕਿ ਉਹਦੀ ਨੌਲੇਜ ਜਿੰਨੀ ਵੀ ਹੈਗੀ ਆ ਸੰਗੀਤ ਦੀ, ਉਹ ਪਰਮਾਤਮਾ ਨੇ ਚਲੋ ਜਿੰਨੀ ਵੀ ਦਿੱਤੀ ਆ ਬਹੁਤ ਵਧੀਆ ਹੈ। ਮੇਰੇ ਉਸਤਾਦ ਜੀ ਉਹ ਸੰਗੀਤ ਦੇ ਰੱਬ ਲੋਕ ਨੇ, ਸ਼੍ਰੀ ਪੂਰਨ ਚੰਦ ਬਡਾਲੀ ਜੀ, ਗੁਰੂ ਕੀ ਬਡਾਲੀ ਵਾਲੇ।
ਜੀ
ਤੇ ਉਹਦੀ ਨੌਲੇਜ ਭਾਵੇਂ ਜਿੰਨੀ ਮਰਜ਼ੀ ਆ, ਉਹ ਬਿਨਾਂ ਬਾਜੇ ਤੋਂ ਵੀ ਗਾ ਗਾ ਲਈ, ਮਤਲਬ ਗਾਉਣਾ ਚਾਹੀਦਾ। ਪਰ ਪਤਾ ਨਹੀਂ ਨੇ ਇੱਕ ਹੈਬਿਟ, ਇੱਕ ਆਦਤ ਬਣੀ ਹੁੰਦੀ, ਜਿਵੇਂ ਸਾਰਾ ਦਿਨ ਰਾਤ ਬਾਜਾ ਲੈ ਕੇ ਬਹਵੋ, ਬੱਚਿਆਂ ਨੂੰ ਸਿਖਾਓ ਹਨਾ, ਆਪਣੇ ਚੇਲਿਆਂ ਬਾਲਕਿਆਂ ਨੂੰ, ਬੱਚਿਆਂ ਨੂੰ ਸਿਖਾਓ ਔਰ ਰਿਆਜ਼ ਕਰਦੇ ਰਹੋ, ਉਹ ਇੱਕ ਆਦਤ ਬਣੀ ਹੁੰਦੀ ਆ। ਉਹਦਾ ਕਰਕੇ ਨਾ ਇੱਦਾਂ ਉਹ ਕਦੀ ਫਿਰ ਵੀ ਤੁਹਾਨੂੰ ਤੁਸੀਂ ਉਹ ਕਹਿੰਦੇ ਹੋ ਤੇ ਉਹ ਗਾ ਦਈਦਾ। ਤੇ ਬਾਕੀ ਜਿਹੜਾ
ਨਹੀਂ, ਪਰ ਫਿਰ ਵੀ ਤੁਸੀਂ ਸੋਹਣਾ ਗਾ ਲੈਂਦੇ ਹੋ ਉਸ ਤੋਂ ਬਿਨਾਂ ਵੀ, ਕਿਉਂਕਿ ਆਮ ਸਿੰਗਰ ਔਖਾ ਹੁੰਦਾ ਨਾ ਰਿਆਜ਼।
ਨਹੀਂ ਨਹੀਂ ਅਤੇ ਬਾਕੀ ਜਿਹੜਾ ਨਾ ਜੀ, ਇਹ ਜਿਹੜਾ ਆ ਪਿਆਰ ਮਿਲਿਆ, ਇਹ ਮੈਂ ਆਪਣੇ ਸਰੋਤਿਆਂ ਦਾ, ਪੰਜਾਬੀਆਂ ਦਾ, ਸਮੁੱਚੀ ਮਨੁੱਖਤਾ ਦਾ ਮੈਂ ਦੇਣ ਨਹੀਂ ਦੇ ਸਕਦਾ ਜੀ।
ਜੀ
ਮੇਰਾ ਰੋਮ ਰੋਮ ਪੰਜਾਬੀਆਂ ਦਾ ਕਰਜ਼ਾਈ ਹੈ, ਮੇਰਾ ਵਾਲ ਵਾਲ ਪੰਜਾਬੀਆਂ ਦਾ ਕਰਜ਼ਾਈ ਹੈ। ਪੰਜਾਬੀਆਂ ਦੇ ਮੇਰੇ ਰੱਬ ਵਰਗੇ ਸਰੋਤਿਆਂ ਦੇ ਚਰਨਾਂ ਤੇ ਸਿਰ ਰੱਖ ਕੇ, ਉਹਨਾਂ ਦੇ ਕਦਮਾਂ ਤੇ ਸਿਰ ਰੱਖ ਕੇ, ਪੰਜਾਬੀਆਂ ਦੀਆਂ ਜੁੱਤੀਆਂ ਤੇ ਸਿਰ ਰੱਖ ਕੇ ਕੋਟਨ ਕੋਟ ਧੰਨਵਾਦ ਜੀ, ਜਿੰਨਾ ਮੈਨੂੰ ਪਿਆਰ ਦਿੱਤਾ ਹੈ। ਅੱਗੋਂ ਤੋਂ ਵੀ ਆਸ ਕਰਦਾ ਫੁੱਲਾਂ ਵਾਲੀ ਰਜਾਈ ਵਰਗਾ ਪਿਆਰ, ਸਾਗਰ ਦੀ ਵਹੁਟੀ ਵਰਗਾ ਪਿਆਰ ਸਾਨੂੰ ਗਰੀਬਾਂ ਨੂੰ ਦਿੰਦੇ ਰਹੋ। ਮੈਂ ਪਹਿਲਾਂ ਨਾਲੋਂ ਵਧੀਆ ਲਿਖਣ ਦੀ ਕੋਸ਼ਿਸ਼ ਕਰੂੰਗਾ, ਪਹਿਲਾਂ ਨਾਲੋਂ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰੂੰਗਾ ਜੀ।
ਜੀ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਧੰਨਵਾਦ।